ਅੱਜ Gill brothers art, Manuke, district Moga ਵੱਲੋਂ ਸਾਡੇ ਬਾਪੂ ਜੀ ਸਰਦਾਰ ਸਾਧੂ ਸਿੰਘ ਜੀ ਦੀ ਮੂਰਤੀ ਜਿਹੜੀ ਤਿਆਰ ਕਰਕੇ ਭੇਜੀ ਗਈ ਹੈ। ਮੈਂ ਦੋ ਸ਼ਬਦ ਆਪਣੇ ਬਾਪੂ ਜੀ ਬਾਰੇ ਦੱਸਣਾ ਚਾਹੁੰਦਾ ਹਾਂ ਕਿ ਮੇਰੇ ਬਾਪੂ ਜੀ 2003 ਦੇ ਵਿੱਚ ਲਗਭਗ 66-67 ਸਾਲ ਦੀ ਉਮਰ ਦੇ ਵਿੱਚ ਚਲੇ ਗਏ ਸੀ, ਸਾਡੇ ਤੋਂ ਵਿਛੜ ਗਏ। ਔਰ ਉਹਨਾਂ ਦੀ ਜਿਹੜੀ ਨੇਕ ਕਮਾਈ ਹੈ, ਭਾਵੇਂ ਉਹ ਆਪ ਬਹੁਤੀ ਸਕੂਲ ਦੀ ਤਾਲੀਮ ਨਹੀਂ ਲੈ ਸਕੇ, ਪਰੰਤੂ ਅਸੀਂ ਤਿੰਨ ਭਰਾ, ਦੋ ਭੈਣਾਂ, ਸਾਰਿਆਂ ਨੂੰ ਸਾਡੇ ਬਾਪੂ ਜੀ ਨੇ ਉੱਚ ਸਿੱਖਿਆ ਦਵਾਈ। ਸਾਡੇ ਮਾਂ ਪਿਓ ਦਾ ਸਾਡੇ 'ਤੇ ਇੰਨਾ ਆਸ਼ੀਰਵਾਦ ਹੈ ਕਿ ਮੇਰੇ ਵੱਡੇ ਭਰਾ ਡਾਕਟਰ ਕੁਲਦੀਪ ਸਿੰਘ, ਜਿਹੜੇ ਕਿ ਪ੍ਰਿੰਸੀਪਲ ਰਿਟਾਇਰ ਹੋਏ ਹੈ, ਉਹਨਾਂ ਨੇ ਡਬਲ MA, MPhil, PhD, LLM ਤੱਕ ਦੀ ਪੜ੍ਹਾਈ ਕੀਤੀ ਹੈ। ਮੈਂ ਵੀ BA LLB ਕਰਕੇ ਸਰਕਾਰ ਦੇ, ਪਰਮਾਤਮਾ ਦੀ ਕਿਰਪਾ ਨਾਲ ਉੱਚ ਅਹੁਦੇ ਤੋਂ, ਅਸਿਸਟੈਂਟ ਕਮਿਸ਼ਨਰ ਲੋਕਲ ਗੌਰਮੈਂਟ ਦੀ ਜੌਬ ਤੋਂ ਰਿਟਾਇਰ ਹੋਇਆ। ਛੋਟਾ ਭਰਾ ਪ੍ਰਿਤਪਾਲ ਸਿੰਘ, ਉਹ ਕਾਰੋਬਾਰ ਕਰਦਾ ਹੈ ਆਪਣਾ, ਖੇਤੀ ਦਾ ਸਾਰਾ ਕੰਮਕਾਰ ਦੇਖਦਾ। ਆਪਣੀਆਂ ਭੈਣਾਂ, ਦੋ ਭੈਣਾਂ ਆਪਣੀਆਂ ਘਰੇ ਨੇ। ਬਾਪੂ ਜੀ ਦੇ ਦੋ ਪੋਤਰੇ ਆਕਾਸ਼ਦੀਪ ਸਿੰਘ ਅਤੇ ਨਵਰਾਜ, ਦੋ ਪੋਤਰੀਆਂ ਜਸਮੀਨ ਕੌਰ ਅਤੇ ਸਵਰੀਨ ਕੌਰ, ਇਹ ਚਾਰੋਂ ਕੈਨੇਡਾ ਦੇ ਵਿੱਚ ਨੇ। ਦੋ ਪੋਤਰੀਆਂ ਗਗਨਦੀਪ ਕੌਰ ਅਤੇ ਅਰਸ਼ਦੀਪ ਕੌਰ, ਉਹ ਵਿਆਹੀਆਂ ਹੋਈਆਂ ਨੇ, ਆਪਣੇ ਘਰੇ ਸੁਖੀ ਵਸ ਰਹੀਆਂ ਨੇ। ਦੋ ਛੋਟੇ ਬੱਚੇ ਅਰਮਾਨਦੀਪ ਸਿੰਘ ਅਤੇ ਖੁਸ਼ਰੀਤ ਕੌਰ, ਉਹ ਅਜੇ ਛੋਟੇ ਸਾਡੇ ਕੋਲ ਹੀ ਨੇ, ਉਹ ਪੜ੍ਹ ਰਹੇ ਨੇ। ਭਾਵ ਦੋ ਦੋਹਤਰੇ ਅਰਵਿੰਦਰ ਸਿੰਘ, ਦੋਹਤੀ ਵਰਨਦੀਪ ਕੌਰ ਅਤੇ ਦੋਹਤਰਾ ਗੁਰਕਰਨ ਸਿੰਘ। ਬਾਪੂ ਜੀ ਦਾ ਪੂਰਾ ਭਰਿਆ ਪਰਿਵਾਰ ਮਾਲਕ ਦੀ ਕਿਰਪਾ ਨਾਲ ਸੁਖੀ ਵਸ ਰਿਹਾ ਹੈ ਔਰ ਮੈਂ ਸਮਝਦਾ ਕਿ ਸਾਡੇ ਬਾਪੂ ਜੀ ਦਾ ਸਵਰਗਾਂ ਤੋਂ ਅੱਜ ਵੀ ਆਸ਼ੀਰਵਾਦ ਇਹਨਾਂ ਸਾਰੇ ਸਾਡੇ ਪੂਰੇ ਪਰਿਵਾਰ 'ਤੇ ਔਰ ਸਾਡੇ ਬੱਚਿਆਂ 'ਤੇ ਹੈ।
ਔਰ ਮੇਰਾ ਬੇਟਾ ਆਕਾਸ਼ਦੀਪ, ਜਿਹਨੇ ਇਹ ਮੂਰਤੀ ਤਿਆਰ ਕਰਵਾਈ ਹੈ ਬਾਪੂ ਜੀ ਦੀ, ਉਹ ਬਹੁਤ ਛੋਟਾ ਸੀਗਾ, 5 ਕੁ ਸਾਲ ਦੀ ਉਮਰ ਸੀ ਜਦੋਂ ਬਾਪੂ ਜੀ ਸਾਡੇ ਜਿਹੜੇ ਚਲੇ ਗਏ ਸੀਗੇ ਦੁਨੀਆ ਤੋਂ, ਸਰੀਰਕ ਤੌਰ 'ਤੇ ਚਲੇ ਗਏ, ਪਰੰਤੂ ਅੱਜ ਵੀ ਸਾਡੇ ਬਾਪੂ ਜੀ ਦੀ ਯਾਦ ਸਾਡੇ ਦਿਲਾਂ ਵਿੱਚ ਉਵੇਂ ਤਾਜ਼ਾ ਹੈ। ਇੱਕ ਸਾਡੇ ਬਾਪੂ ਜੀ ਦੀ ਦੋਹਤੀ ਹੈ, ਉਹ ਵੀ ਕੈਨੇਡਾ ਦੇ ਵਿੱਚ ਹੈ, ਸੁਖਮਨ। ਇਹ ਪੰਜੇ ਬੱਚੇ ਉੱਥੇ ਕੈਨੇਡਾ ਦੇ ਵਿੱਚ ਰਹਿ ਰਹੇ ਨੇ ਔਰ ਇਹ ਆਕਾਸ਼ਦੀਪ ਨੇ ਆਪ ਆਪਣੇ ਸਾਧਨ ਰਾਹੀਂ, ਆਪਣੇ ਹੀ ਸੂਝ-ਬੂਝ ਰਾਹੀਂ ਬਾਪੂ ਜੀ ਦੀ ਯਾਦ ਨੂੰ ਤਾਜ਼ਾ ਰੱਖਣ ਵਾਸਤੇ ਇਹ ਮੂਰਤੀ ਗਿੱਲ ਆਰਟਸ ਬ੍ਰਦਰਜ਼ ਮਾਣੂਕੇ ਵਾਲਿਆਂ ਤੋਂ ਤਿਆਰ ਕਰਵਾਈ ਹੈ। ਮੂਰਤੀ ਦੇਖ ਕੇ ਇੱਕ ਵਾਰੀ ਤਾਂ ਅਸੀਂ ਵੀ ਸਾਰਾ ਪਰਿਵਾਰ ਭਾਵੁਕ ਹੋਏ ਹਾਂ ਕਿ ਜਿਵੇਂ ਕਹਿੰਦੇ ਆ ਕਿ ਮੂਰਤੀ ਸਾਰਾ ਕੁਛ ਦੱਸਦੀ ਹੈ, ਤਸਵੀਰ ਸਾਰਾ ਕੁਛ ਦੱਸਦੀ, ਮੂਰਤੀ ਹਰ ਚੀਜ਼ ਉਹੀ ਬੁਨਿਆਰ, ਉਹੀ ਰੰਗ ਢੰਗ, ਉਹੀ ਪਗੜੀ ਅਤੇ ਚਿਹਰੇ ਦਾ ਹਾਵ ਭਾਵ ਉਹੀ, ਪਰੰਤੂ ਜਿਹੜੀ ਆਤਮਾ ਹੈ ਉਹ ਪਰਮਾਤਮਾ ਦੇ ਹੱਥ ਹੁੰਦੀ ਹੈ। ਇੱਕ ਆਤਮਾ ਜਿਹੜੀ ਹੈ ਉਹ ਮੂਰਤੀ ਦੇ ਵਿੱਚ ਨਹੀਂ ਪਾ ਸਕਦਾ ਕੋਈ ਵੀ। ਉਹ ਮਾਲਕ ਐਸਾ ਉਹ ਨਾ ਕਰਾਵੇ ਕਿ ਕੋਈ ਬੰਦਾ ਉਸ ਤੱਕ ਦੀ ਜਿਹੜੀ ਤੋਹੀਨ ਕਰੇ, ਪਰਮਾਤਮਾ ਦੇ ਕੰਮ ਵਿੱਚ ਵਿਘਨ ਪਾਵੇ। ਪਰੰਤੂ ਗਿੱਲ ਆਰਟਸ ਵਾਲਿਆਂ ਦੀ ਮੈਂ ਇਹ ਕਲਾ ਨੂੰ ਦੇਖ ਕੇ ਅਸੀਂ ਸਾਰੇ ਹੀ ਬਹੁਤ ਪ੍ਰਭਾਵਿਤ ਹੋਏ ਹਾਂ, ਕਿਉਂਕਿ ਸਾਡੇ ਵਾਸਤੇ ਵੀ ਇਹ ਇੱਕ ਨਵਾਂ ਤਜਰਬਾ ਹੈ। ਵੈਸੇ ਬਹੁਤ ਪ੍ਰੋਮੀਨੈਂਟ ਹਸਤੀਆਂ ਦੇ ਬੁੱਤ ਜਿਹੜੇ ਹੈ ਨਾ, ਆਪਾਂ ਅਕਸਰ ਹੀ ਦੇਖਦੇ ਹਾਂ ਕਿ ਗਿੱਲ ਆਰਟਸ ਵਾਲਿਆਂ ਨੇ ਤਿਆਰ ਕੀਤੇ ਨੇ। ਸੋ ਅਸੀਂ ਪੂਰੇ ਪਰਿਵਾਰ ਵੱਲੋਂ ਜਿੱਥੇ ਬਾਪੂ ਜੀ ਦੀ ਯਾਦ ਨੂੰ ਤਾਜ਼ਾ ਰੱਖਦੇ ਹਾਂ, ਆਕਾਸ਼ਦੀਪ ਦੇ ਇਸ ਉਪਰਾਲੇ ਦੀ ਸਾਰਾ ਪਰਿਵਾਰ ਜਿੱਥੇ ਉਹਨੂੰ ਪਿਆਰ ਕਰਦਾ ਹੈ ਔਰ ਉਹਦੀ ਉਪਰਾਲੇ ਦੀ ਸ਼ਲਾਘਾ ਕਰਦਾ ਹੈ, ਉੱਥੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਗਿੱਲ ਆਰਟਸ ਜਿਹੜਾ ਜੋ ਇਹ ਉਪਰਾਲਾ ਕਰ ਰਿਹਾ ਹੈ, ਬਜ਼ੁਰਗਾਂ ਦੇ ਜਾਂ ਚਲੇ ਗਈਆਂ ਉਹ ਜਿਹੜੀਆਂ ਆਤਮਾਵਾਂ ਨੇ, ਉਹਨਾਂ ਦੇ ਯਾਦ ਨੂੰ ਤਾਜ਼ਾ ਰੱਖਣ ਵਾਸਤੇ ਆਉਣ ਵਾਲੀ ਪੀੜ੍ਹੀਆਂ ਆਪਣੇ ਬਜ਼ੁਰਗਾਂ ਨੂੰ ਸਤਿਕਾਰ ਦਿੰਦੀਆਂ ਰਹਿਣ ਔਰ ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ। ਜਿਹੜਾ ਇਹ ਉਪਰਾਲੇ ਗਿੱਲ ਆਰਟਸ ਵੱਲੋਂ ਕੀਤੇ ਜਾ ਰਹੇ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਤਾਂ ਜੋ ਆਪਣੇ ਕੰਮ ਦੇ ਵਿੱਚ, ਆਪਣੇ ਕਾਰੋਬਾਰ ਦੇ ਵਿੱਚ ਹੋਰ ਤਰੱਕੀ ਪ੍ਰਾਪਤ ਕਰਨ। ਇੰਨਾ ਕੁ ਸ਼ਬਦ ਕਹਿੰਦਾ ਹੋਇਆ ਮੈਂ ਬਹੁਤ ਧੰਨਵਾਦ ਕਰਦਾ ਗਿੱਲ arts the. Thank you very much.